ਪਹਿਲੀ ਗੱਲ ਤਾਂ ਉਹੀ ਬਾਬੇ ਹੁੰਦੇ ਆਪਣੇ ਬਜ਼ੁਰਗ ਜਿਹੜੇ ਹੁੰਦੇ, ਉਹੀ ਬੰਨ੍ਹ ਦਿੰਦੇ ਹੰਸ ਯਾਰ।
ਹਾਂ।
ਠੀਕ ਹੈ ਕਿ ਨਹੀਂ? ਇੱਥੇ ਤਾਂ ਇਹ ਐਂ ਨਾਲ ਸ਼ੋਰਟੀ ਵੀ ਨਹੀਂ ਦਿੰਦੇ, ਕਹਿੰਦੇ ਆਪ ਪਹਿਲਾਂ ਇਹ ਕਹਿੰਦੇ ਆਪ ਹੀ ਜੁੜ ਜੂਗਾ, ਮੈਨੂੰ ਕਹਿੰਦੇ ਕੁਛ ਨਹੀਂ ਕਰਵਾਉਣ ਦੀ ਲੋੜ ਹੈਗੀ। ਮੈਂ ਕਿਹਾ ਮੈਨੂੰ ਸ਼ੋਰਟੀ ਤੋਂ ਵੀ ਅਲਾਈਨਮੈਂਟ ਨਾ ਗਲਤ ਹੋ ਜੇ, ਕਿਤੇ ਹੱਡ ਗਲਤ ਨਾ ਜੁੜ ਜੇ ਹਨਾ, ਉਹ ਵੀ ਨਹੀਂ ਕੁਛ ਦੇ ਰਹੇ।
ਹੂੰ। ਤੇ ਮੰਨ ਲਾ ਕਿ ਆਉਂਦੀ ਆ ਪਿੰਡ ਦੀ ਯਾਦ ਫਿਰ ਜਦੋਂ ਹੁਣ?
ਉਹ ਆਫ ਕੋਰਸ ਯਾਰ, ਹੈਲਥ ਸਿਸਟਮ ਨੂੰ ਲੈ ਕੇ ਤਾਂ ਆਉਂਦੀ ਵੀ ਇੰਡੀਆ ਸਹੀ ਸੀਗਾ ਹੈਲਥ ਸਿਸਟਮ, ਇੱਥੇ ਹੈ ਨਹੀਂ। ਇਹ ਕਹਿਣ ਨੂੰ ਕਹਿੰਦੇ ਫ੍ਰੀ ਆ, ਪਰ ਉਹ ਫਾਇਦਾ ਕੋਈ ਨਹੀਂ ਹੈਗਾ, ਜਦੋਂ ਦਾ ਪੈਸੇ ਲਾ ਕੇ ਹੀ ਇਲਾਜ ਹੋ ਜਾਂਦਾ ਉਹ ਬਿਹਤਰ ਹੁੰਦੇ।
ਹਾਂ, ਮੰਨ ਲਓ ਤੁਹਾਡਾ $10,000 ਰੁਪਏ ਕਮਾਉਂਦੇ ਆ ਫਾਰ ਐਗਜ਼ਾਮਪਲ ਮੰਨ ਲਾ, ਹਨਾ, ਤੇ ਫਿਰ ਉਹ ਤੁਹਾਨੂੰ ਕੰਟੀਨਿਊਸਲੀ ਮਿਲ ਰਿਹਾ ਹੁਣ ਇਹ?
ਹਾਂਜੀ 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 ਹਾਂਜੀ। ਨਹੀਂ, ਉਹ 10,000 ਨਹੀਂ ਪ੍ਰੋਪਰ ਮਿਲਦਾ ਹੁੰਦਾ ਉਹਦਾ, ਮੈਨੂੰ 25% ਮਿਲਦਾ ਹੁੰਦਾ ਵਾ ਆਪਣੀ ਜਿਹੜੀ ਜਿੰਨੀ ਵੀ ਆਪਾਂ ਸੈਲਰੀ ਹੁੰਦੀ ਆ ਆਪਣੀ।
ਜਿੰਨੀ ਪੇ ਹੈ? ਹਾਂ, ਚੌਂਕ ਜਿਹੜੇ ਨਵੇਂ ਮੁੰਡੇ ਕੁੜੀਆਂ ਆਉਂਦੇ ਆ, ਹਨਾ, ਵੀ ਜੇਕਰ ਮੰਨ ਲਾ ਖਾਸ ਕਰਕੇ ਤੁਹਾਡੀ ਹੈਲਥ ਨੂੰ ਕੋਈ ਇਸ਼ੂ ਹੋ ਗਿਆ, ਹਨਾ, ਤਾਂ ਉਸ ਤੋਂ ਬਾਅਦ ਫਿਰ ਲੈਣੇ ਤੇ ਦੇਣੇ ਪੈ ਜਾਣਗੇ।
ਹੂੰ ਹੂੰ
ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਐਕਸਪੀਰੀਅੰਸ?
ਮੇਰਾ ਤਾਂ ਇੱਕ ਹੀ ਆ, 100 ਹੱਥ ਦਾ ਸਿਰੇ ਤੇ ਗੰਢ, ਇੱਕ ਹੀ ਜਵਾਬ ਆ ਬਈ। ਪਹਿਲੀ ਗੱਲ ਜਿਹੜਾ ਤੁਸੀਂ ਹੈਲਥ ਆ, ਗੋਰਿਆਂ ਨੇ ਵੈਸੇ ਬਣਾਇਆ ਕਾਨੂੰਨ ਬਹੁਤ ਵਧੀਆ ਸੇਫਟੀ ਨੂੰ ਲੈ ਕੇ ਆ, ਹਨਾ। ਕੋਈ ਜੇ ਕੱਲ੍ਹ ਨੂੰ ਸੱਟ ਵੱਜਦੀ, ਕਿਸੇ ਨੇ ਕੋਈ ਨਹੀਂ ਬਾਂਹ ਫੜਦਾ ਹੈਗਾ। ਇੱਥੇ ਤਾਂ ਐਂ ਕਹਿੰਦੇ 2-3 3 ਮਹੀਨੇ ਵੇਟ ਕਰੋ ਤੁਸੀਂ, ਇਲਾਜ ਨਾਲੋਂ ਪਰਹੇਜ਼ ਚੰਗਾ, ਆਪ ਬਚਤ ਰੱਖੋ।
ਇੱਥੇ ਬਹੁਤ ਜਣੇ ਦੰਦ ਲਵਾਉਣ ਜਾਂਦੇ ਆ, ਕੱਲਾ ਦੰਦ ਨਹੀਂ, ਉਹ ਤਾਂ ਕੱਲਾ ਦੰਦਾਂ ਦਾ ਵੈਸੇ ਹੀ ਕਿਹਾ ਹੋਇਆ, ਦੰਦ ਤਾਂ ਕੱਲੇ ਇੱਥੇ ਪ੍ਰਾਈਵੇਟ ਆ, ਉਹ ਤਾਂ ਲਵਾ ਹੀ ਨਹੀਂ ਸਕਦਾ ਕੋਈ ਬੰਦਾ, ਹੈਨਾ।
2018 ਚ ਮੇਰੇ ਸੱਟ ਵੱਜ ਗਈ ਸੀਗੀ ਆਹ ਦੰਦ, ਇਹ 8000 ਚ ਲੱਗਿਆ ਸੀ ਮੇਰਾ, ਡਾਲਰ ਚ ਲੱਗਿਆ, ਉਹ ਵੀ 2 ਸਾਲਾਂ ਚ ਲਾਇਆ ਉਹਨਾਂ ਨੇ।
ਅੱਛਾ, ਦੰਦ $8000 ਦਾ ਮੰਨ ਲਾ ਕਿ ਇਹ ਬਾਈ ਇਹ ਯਾਰ ਸਾਡੇ ਪਿੰਡ, ਜਿਵੇਂ ਸਾਡੇ ਪਿੰਡ ਆਰਐਮਪੀ ਹੁੰਦੇ ਆ ਆਪਣੇ ਪਿੰਡ, ਜਿਵੇਂ ਤੇਰਾ ਪਿੰਡ ਲੋਪੋ ਬਾਈ ਬਹੁਤ ਵੱਡਾ ਹੈ ਨਾ, ਸਾਡਾ ਪਿੰਡ ਵੀ ਬਹੁਤ ਵੱਡਾ, 8 8 10 10 ਡਾਕਟਰ ਨਹੀਂ ਬੈਠੇ ਹੁੰਦੇ, ਦੁਕਾਨਾਂ ਨਹੀਂ ਖੋਲੀ ਹਨਾ, ਹੱਥ ਨੇ ਸਾਰਾ ਘੱਟੋ ਘੱਟ ਅੱਧਾ ਪਿੰਡ ਗੋਲੀਆਂ ਲੈ ਕੇ ਆਉਂਦਾ, ਇੱਥੇ ਹੈ ਨਹੀਂ ਉਹ ਆਰਐਮਪੀ ਡਾਕਟਰ।
ਹਾਂਜੀ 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 ਹਾਂਜੀ। ਕੁਛ ਨਹੀਂ, ਤੈਨੂੰ ਉਹ ਕਹਿੰਦੇ ਆਹ ਲਈ ਚੱਲ, 2-2 ਘੰਟੇ ਉਹਦਾ ਐਡਵਲ ਲੈ ਲਈ ਚੱਲ, ਟੈਨਰ ਲਈ ਚੱਲ ਬਸ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮੈਂ ਕੈਨੇਡਾ ਦੇ ਹੈਲਥ ਸਿਸਟਮ ਦਾ ਹਾਲ ਦਿਖਾਉਣਾ। ਮੇਰੇ ਨਾਲ ਮੁੰਡਾ ਹੈਗਾ ਲੋਪੋ ਤੋਂ, ਤੇ ਇਹ ਮੰਨ ਲਓ ਤੁਹਾਡਾ ਨਾਂ ਕੀ ਹੈ ਬਾਈ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ। ਮੈਨੂੰ ਦੱਸ ਯਾਰ ਵੀ ਆਪਾਂ ਬਾਕੀ ਗੱਲਾਂ ਤਾਂ ਹੈਗੀਆਂ, ਵੀ ਆਹ ਜਿਹੜੀ ਬਾਂਹ ਟੁੱਟੀ ਹੈ ਹਨਾ, ਇਹਦਾ ਕਿੰਨੇ ਦਿਨ ਹੋ ਗਏ ਟੁੱਟੀ ਨੂੰ ਤੇ ਅਸਲ ਦੇ ਵਿੱਚ ਕੀ ਇਹਦਾ ਇਲਾਜ ਹੋ ਰਿਹਾ?
ਹਾਂ ਹਾਂ। ਬਾਂਹ ਮੇਰੇ ਨਾਲ ਸੱਟ ਵੱਜੀ ਸੀ ਕੰਮ ਤੇ, ਤੇ ਮੇਰਾ ਪੈਰ ਸਕੈਡ ਹੋ ਗਿਆ ਸੀਗਾ ਤੇ ਬਾਂਹ ਟੁੱਟੀ ਨੂੰ ਹੋ ਗਏ ਵੀਕ ਤੋਂ ਉੱਪਰ ਹੋ ਗਿਆ।
ਅੱਛਾ।
ਤੇ ਇੱਕ ਵਾਰੀ ਮੈਂ ਐਮਰਜੈਂਸੀ ਗਿਆ ਸੀਗਾ, ਤੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਆਪ ਗੋਲੀਆਂ ਲੈ ਲਓ, ਤੇ ਉਹਨਾਂ ਨੇ ਗੋਲੀਆਂ ਦੇ ਦਿੱਤੀਆਂ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਅਪਾਇੰਟਮੈਂਟ ਨਹੀਂ ਦਿੱਤੀ ਕੋਈ ਵੀ ਸਰਜਰੀ ਲਈ।
ਮੰਨ ਕਿ ਹੱਸ ਤੇ ਸੱਟ, ਹੱਸ ਟੁੱਟਿਆ ਨਾ, ਮੰਨ ਲਾ ਤੂੰ ਕਹਿੰਦਾ ਵੀ 10 ਦਿਨ ਹੋ ਗਏ ਹਨਾ, ਤੇ ਮੰਨ ਲਾ ਜੇ ਮੰਨ ਲਾ ਆਪਣੇ ਪਿੰਡ ਹੁੰਦਾ, ਮੰਨ ਲਾ ਕਿਤੇ ਪੰਜਾਬ ਹੁੰਦੇ ਬਾਈ, ਤੇ ਉੱਥੇ ਤਾਂ ਫਿਰ ਨਾਲ ਦੀ ਨਾਲ ਹੀ ਆਪਾਂ ਸਾਰਾ ਕੁਝ ਕਰਾ ਲੈਂਦੇ ਅੱਧਾ ਘੰਟਾ ਹਨਾ।
ਹੰਸ ਟੁੱਟਿਆ, ਹਾਂਜੀ। ਹੂੰ ਹੂੰ ਹੂੰ। ਉੱਥੇ ਤਾਂ ਬਸ ਪੈਸੇ ਚਾਹੀਦੇ। ਪਹਿਲੀ ਗੱਲ ਤਾਂ ਉਹੀ ਬਾਬੇ ਹੁੰਦੇ ਆਪਣੇ ਬਜ਼ੁਰਗ ਜਿਹੜੇ ਹੁੰਦੇ, ਉਹੀ ਬੰਨ੍ਹ ਦਿੰਦੇ ਹੰਸ ਯਾਰ।
ਹਾਂ।
ਠੀਕ ਹੈ ਕਿ ਨਹੀਂ? ਇੱਥੇ ਤਾਂ ਇਹ ਐਂ ਨਾਲ ਸ਼ੋਰਟੀ ਵੀ ਨਹੀਂ ਦਿੰਦੇ, ਕਹਿੰਦੇ ਆਪ ਪਹਿਲਾਂ ਇਹ ਕਹਿੰਦੇ ਆਪ ਹੀ ਜੁੜ ਜੂਗਾ, ਮੈਨੂੰ ਕਹਿੰਦੇ ਕੁਛ ਨਹੀਂ ਕਰਵਾਉਣ ਦੀ ਲੋੜ ਹੈਗੀ। ਮੈਂ ਕਿਹਾ ਮੈਨੂੰ ਸ਼ੋਰਟੀ ਤੋਂ ਵੀ ਅਲਾਈਨਮੈਂਟ ਨਾ ਗਲਤ ਹੋ ਜੇ, ਕਿਤੇ ਹੱਡ ਗਲਤ ਨਾ ਜੁੜ ਜੇ ਹਨਾ, ਉਹ ਵੀ ਨਹੀਂ ਕੁਛ ਦੇ ਰਹੇ।
ਹੂੰ। ਤੇ ਮੰਨ ਲਾ ਕਿ ਆਉਂਦੀ ਆ ਪਿੰਡ ਦੀ ਯਾਦ ਫਿਰ ਜਦੋਂ ਹੁਣ?
ਉਹ ਆਫ ਕੋਰਸ ਯਾਰ, ਹੈਲਥ ਸਿਸਟਮ ਨੂੰ ਲੈ ਕੇ ਤਾਂ ਆਉਂਦੀ ਵੀ ਇੰਡੀਆ ਸਹੀ ਸੀਗਾ ਹੈਲਥ ਸਿਸਟਮ, ਇੱਥੇ ਹੈ ਨਹੀਂ। ਇਹ ਕਹਿਣ ਨੂੰ ਕਹਿੰਦੇ ਫ੍ਰੀ ਆ, ਪਰ ਉਹ ਫਾਇਦਾ ਕੋਈ ਨਹੀਂ ਹੈਗਾ, ਜਦੋਂ ਦਾ ਪੈਸੇ ਲਾ ਕੇ ਹੀ ਇਲਾਜ ਹੋ ਜਾਂਦਾ ਉਹ ਬਿਹਤਰ ਆ।
ਹਾਂ। ਤੇ ਇੱਕ ਜਿਹੜਾ ਮੈਂ ਗੱਲ ਪੁੱਛਦਾ ਸੀ ਤੇਥੋਂ ਵੀ ਮੰਨ ਲਾ ਯਾਰ ਇੰਸ਼ੋਰੈਂਸ ਵਗੈਰਾ ਜਿਵੇਂ ਹੁੰਦਾ ਤੁਹਾਡਾ ਹਨਾ, ਤੁਸੀਂ ਤੁਹਾਡੇ ਕੰਮ ਤੇ ਸੱਟ ਵੱਜੀ ਆ, ਕੀ ਫਿਰ ਤੁਹਾਨੂੰ ਪੇ ਕਰਦੀ ਹੈ ਕੰਪਨੀ ਜਾਂ ਕੀ ਹੁੰਦਾ ਸਿਸਟਮ ਕੀ ਹੈ?
ਉਹ ਹਾਂਜੀ, ਉਹ ਆਪਣੀ ਜਿਹੜੇ ਹੁੰਦਾ ਵਾ ਪੇ ਆਪਣੀ ਜਿੰਨੀ ਕੱਢਦੇ ਆ ਆਪਾਂ ਹਨਾ, ਜਿੰਨਾ ਵੀ ਕੁਛ ਵੀ ਹੁੰਦੇ।
ਮੰਨ ਲਓ ਤੁਹਾਡਾ $10,000 ਰੁਪਏ ਕਮਾਉਂਦੇ ਆ ਫਾਰ ਐਗਜ਼ਾਮਪਲ ਮੰਨ ਲਾ ਹਨਾ, ਤੇ ਫਿਰ ਉਹ ਤੁਹਾਨੂੰ ਕੰਟੀਨਿਊਸਲੀ ਮਿਲ ਰਿਹਾ ਹੁਣ ਇਹ?
ਹਾਂਜੀ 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 ਹਾਂਜੀ। ਨਹੀਂ, ਉਹ 10,000 ਨਹੀਂ ਪ੍ਰੋਪਰ ਮਿਲਦਾ ਹੁੰਦਾ ਉਹਦਾ, ਮੈਨੂੰ 25% ਮਿਲਦਾ ਹੁੰਦਾ ਵਾ ਆਪਣੀ ਜਿਹੜੀ ਜਿੰਨੀ ਵੀ ਆਪਾਂ ਸੈਲਰੀ ਹੁੰਦੀ ਆ ਆਪਣੀ, ਤੇ ਉਹਦਾ ਤੁਹਾਨੂੰ ਆਪਾਂ 25% ਮਿਲਣਾ ਵਾ।
ਜਿੰਨੀ ਪੇ ਹੈ, ਹਾਂ, ਮੰਨ ਲਓ ਤੁਹਾਨੂੰ ਕੰਪਨੀ ਹੁਣ 25
ਜੇ ਹੁਣ ਮੰਨ let's see 5000 ਬਣਾਉਂਦੇ ਆ, ਉਹਦਾ ਆਪਾਂ ਨੂੰ 1600-1700 ਡਾਲਰ ਮਿਲਣਾ ਵਾ।
1600-1700 ਡਾਲਰ ਤੁਹਾਨੂੰ ਤਨਖਾਹ ਦੇਣੀ ਹੈ 25% ਤੇ।
ਹਾਂ ਹਾਂ, ਉਹ ਵੀ ਆਪਣੀ ਜਿਹੜੀ ਡਿਸੇਬਿਲਟੀ ਵਾਲੇ ਹੁੰਦੇ ਆ, ਜਿਹੜੇ WCB ਵਾਲੇ ਵਰਕ ਕੰਪਨਸੇਸ਼ਨ ਵਾਲੇ, ਜਿੰਨਾ ਚਿਰ ਡਾਕਟਰ ਆਪਾਂ ਨੂੰ ਕਹਿਣਗੇ ਤੂੰ ਕੰਮ ਨਹੀਂ ਕਰ ਸਕਦਾ, ਉਹ ਲਿਖ ਕੇ ਦੇਣਗੇ ਆਪਾਂ ਨੂੰ ਵੀ ਤੂੰ ਇੰਨਾ ਚਿਰ ਰੈਸਟ ਕਰਨੀ ਹੈ ਜਾਂ ਕੀ ਕਰਨਾ ਵਾ, ਉਹ ਬੜਾ ਜਿਵੇਂ ਨਾ।
ਇਹ ਕਿੰਨਾ ਚਿਰ ਦੇਣਗੇ, ਕਿੰਨਾ ਚਿਰ? ਮੰਨ ਲਓ 6 ਮਹੀਨੇ, ਸਾਲ, ਜਿੰਨਾ ਮਰਜ਼ੀ ਚੱਲੀ ਜਾ, ਚੱਲੀਏ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਆਪਾਂ ਹੈਲਥ ਇੰਸ਼ੋਰੈਂਸ ਹੁੰਦਾ, ਉਹ ਵਾਲੇ ਇੰਸ਼ੋਰੈਂਸ ਵਾਲੇ ਕਵਰ ਕਰਦੇ ਆ ਕੋਈ?
ਹਾਂ ਹਾਂ, ਉਹੀ ਕਰਦੇ ਆ।
ਅੱਛਾ, ਹੈਲਥ ਇੰਸ਼ੋਰੈਂਸ ਵਾਲੇ ਪੈਸੇ ਦਿੰਦੇ, ਕੰਪਨੀ ਨਹੀਂ ਦਿੰਦੀ ਜਿੱਥੇ ਤੁਸੀਂ ਡਿੱਗੇ ਹੋ।
ਨਹੀਂ ਨਹੀਂ, ਕੰਪਨੀ ਨਹੀਂ ਕੁਛ ਵੀ ਹੈਗਾ ਕੰਮ ਤੇ ਮੈਂ ਖੁਦ ਹੀ ਮੇਰੀ ਆਪਦੀ ਕੰਪਨੀ ਮੈਂ ਰਨ ਕਰਦਾ ਵਾ, ਤੇ ਉਹਦਾ ਮੇਰੀ ਆਪਦੀ ਇੰਸ਼ੋਰੈਂਸ ਕਰਵਾਈ ਆ, ਇੰਸ਼ੋਰੈਂਸ ਨੇ ਪੈਸੇ ਦੇਣੇ।
ਅੱਛਾ, ਇੰਸ਼ੋਰੈਂਸ।
ਹੂੰ ਹੂੰ
ਤੇ ਯਾਰ ਜਿਹੜੇ ਮੰਨ ਲਓ ਕਈ ਵਾਰੀ ਹੁਣ ਮੰਨ ਲਓ ਜਿਵੇਂ ਤੁਹਾਡੇ ਸੱਟ ਵੱਜ ਗਈ ਹਨਾ, ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਮੁੰਡੇ ਕੁੜੀਆਂ ਆਉਂਦੇ ਆ ਹਨਾ, ਵੀ ਜੇਕਰ ਮੰਨ ਲਾ ਖਾਸ ਕਰਕੇ ਤੁਹਾਡੀ ਹੈਲਥ ਨੂੰ ਕੋਈ ਇਸ਼ੂ ਹੋ ਗਿਆ ਹਨਾ, ਤਾਂ ਉਸ ਤੋਂ ਬਾਅਦ ਫਿਰ ਲੈਣੇ ਤੇ ਦੇਣੇ ਪੈ ਜਾਣਗੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਐਕਸਪੀਰੀਅੰਸ ਨਾਲ?
ਹੂੰ ਹੂੰ ਮੇਰਾ ਤਾਂ ਇੱਕ ਹੀ ਆ, 100 ਹੱਥ ਦਾ ਸਿਰੇ ਤੇ ਗੰਢ, ਇੱਕ ਹੀ ਜਵਾਬ ਆ ਬਈ ਪਹਿਲੀ ਗੱਲ ਜਿਹੜਾ ਤੁਸੀਂ ਹੈਲਥ ਆ, ਗੋਰਿਆਂ ਨੇ ਵੈਸੇ ਬਣਾਇਆ ਕਾਨੂੰਨ ਬਹੁਤ ਵਧੀਆ ਸੇਫਟੀ ਨੂੰ ਲੈ ਕੇ ਆ, ਹਨਾ। ਕੋਈ ਜੇ ਕੱਲ੍ਹ ਨੂੰ ਸੱਟ ਵੱਜਦੀ, ਕਿਸੇ ਨੇ ਕੋਈ ਨਹੀਂ ਬਾਂਹ ਫੜਦਾ ਹੈਗਾ ਇੱਥੇ ਤਾਂ। ਐਂ ਕਹਿੰਦੇ 2-3 ਮਹੀਨੇ ਵੇਟ ਕਰੋ ਤੁਸੀਂ, ਇਲਾਜ ਨਾਲੋਂ ਪਰਹੇਜ਼ ਚੰਗਾ, ਆਪ ਬਚਤ ਰੱਖੋ, ਥੋੜਾ ਕਰ ਲਓ, ਰੋਕ ਕੇ ਕਰੋ। ਜੇ ਤੁਹਾਨੂੰ ਤੁਹਾਡਾ ਕੋਈ ਮਾਲਕ ਵੀ ਕਹਿੰਦਾ ਵਾ ਤੁਸੀਂ ਯਾਰ ਵੀ ਆਹ ਖਿੱਚ ਕੇ ਆ ਜਾਣਾ, ਇਦਾਂ ਨਹੀਂ ਕਰਨਾ, ਸੇਫਟੀ ਨੂੰ ਪਹਿਲਾਂ ਰੱਖ ਕੇ ਫੇਰ ਤੁਸੀਂ ਕੰਮ ਕਰਨਾ। ਮੈਂ ਸਹੀ ਆ। ਇਦੋਂ ਬਾਅਦ ਕਿਸੇ ਨੇ ਬਾਂਹ ਨਹੀਂ ਫੜਨੀ। ਆਪਦਾ ਕਹਿੰਦਾ ਘਰ ਦਾ ਵੀ ਅਗਲਾ ਕਹਿੰਦਾ ਮੈਂ ਵੀ ਕੰਮ ਤੇ ਜਾਣਾ, ਮੈਂ ਤੈਨੂੰ ਕੀ ਕਰਾਂ ਯਾਰ, ਚੱਕ ਕੇ ਪਾਸਾ ਵੀ ਨਹੀਂ ਦਵਾਉਂਦੇ।
ਇੱਕ ਇਹ ਵੀ ਗੱਲ ਹੈਗੀ ਆ, ਜੋ ਮੰਨ ਲਾ ਆਪਣੇ ਪਿੰਡ ਤਾਂ ਦੋ ਚਾਰ ਬੰਦੇ ਹੁੰਦੇ, ਮੰਨ ਲਓ ਤੁਸੀਂ ਚਾਹੇ ਤੁਹਾਡਾ ਪਰਿਵਾਰ ਚਾਹੇ ਤੁਸੀਂ ਮੁੰਡਿਆਂ 'ਚ ਰਹਿੰਦੇ ਹੋ ਹਨਾ, ਤੇ ਮੰਨ ਲਾ ਇਹ ਵੀ ਹੈਗਾ ਵੀ ਜੇ ਆਪਣੇ ਕੋਈ ਸੱਟ ਲੱਗ ਗਈ ਤਾਂ ਫਿਰ ਕੇਅਰ ਕਰਨ ਵਾਲਾ ਵੀ ਕੋਈ ਨਹੀਂਗਾ ਹਨਾ।
ਹਾਂਜੀ ਹਾਂਜੀ। ਉਹ ਹਾਂਜੀ, ਬਹੁਤ ਹੱਦ ਤੱਕ ਤਾਂ ਇਦਾਂ ਜਿਹੜੇ ਨਵੇਂ ਆਈ ਜਾਂਦੇ ਆ ਉਹਨਾਂ ਨਾਲ ਤਾਂ ਹੈਗਾ। ਮੇਰੀ ਸੁੱਖ ਨਾਲ ਫੈਮਿਲੀ ਤੇ ਸਾਰੀ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜੇ ਕੋਈ ਇਕੱਲਾ ਹੁੰਦਾ ਵਾ ਹੈ ਔਖਾ ਬਹੁਤ ਆ।
ਮੰਨ ਲਾ ਚੱਲਦੀ ਤਾਂ ਨਾ ਗੱਡੀ ਹੈ।
ਚੱਲਦੀ ਤਾਂ ਨਾ ਗੱਡੀ ਆ ਬਾਈ। ਬਸ ਇਹ ਮੇਰਾ ਤਾਂ ਇਹੀ ਕਹਿਣ ਦਾ ਮਤਲਬ ਤੁਹਾਨੂੰ ਬਾਈ ਆਹ ਵਾ ਵੀ ਬਚਾਅ ਰੱਖੋ ਜਿੰਨਾ ਹੋ ਸਕਦਾ।
ਸੋ ਭਾਈ ਮੈਂ
ਕੇਰਾਂ ਹੱਡ ਪੈਰ ਟੁੱਟ ਗਿਆ ਬਾਅਦ ਨਾ ਤਾਂ ਉਹ ਗੱਲ ਬਣਨੀ ਆ ਮੁੜ ਕੇ ਯਾਰ, ਠੀਕ ਹੈ ਕਿ ਨਹੀਂ?
ਤੇ ਨਾ ਹੀ ਇੱਥੇ ਆਉਂਦਾ।
ਹਾਂ,
ਅਸਲ ਵਿੱਚ ਕੈਨੇਡਾ ਦੇ ਹੈਲਥ ਸਿਸਟਮ ਦਾ ਦੇਖੋ ਆਪਣੇ ਨੇ ਕਰਨਾ ਚਾਹੀਦਾ।
ਇਹਨਾਂ ਨੂੰ ਸੁਧਾਰ ਕਰਨਾ ਚਾਹੀਦਾ।
ਦੇਖੋ ਸਾਡੇ ਆਪਾਂ ਦੇਖਦੇ ਹਾਂ ਬਹੁਤ ਜਣੇ ਦੰਦ ਲਵਾਉਣ ਜਾਂਦੇ ਆ, ਕੱਲਾ ਦੰਦ ਨਹੀਂ, ਉਹ ਤਾਂ ਕੱਲਾ ਦੰਦਾਂ ਦਾ ਵੈਸੇ ਹੀ ਕਿਹਾ ਹੋਇਆ, ਦੰਦ ਤਾਂ ਕੱਲੇ ਇੱਥੇ ਪ੍ਰਾਈਵੇਟ ਆ, ਉਹ ਤਾਂ ਲਵਾ ਹੀ ਨਹੀਂ ਸਕਦਾ ਕੋਈ ਬੰਦਾ ਹੈਨਾ।
2018 ਚ ਮੇਰੇ ਸੱਟ ਵੱਜ ਗਈ ਸੀਗੀ ਆਹ ਦੰਦ, ਇਹ 8000 ਚ ਲੱਗਿਆ ਸੀ ਮੇਰਾ, ਡਾਲਰ ਚ ਲੱਗਿਆ, ਉਹ ਵੀ 2 ਸਾਲਾਂ ਚ ਲਾਇਆ ਉਹਨਾਂ ਨੇ।
ਅੱਛਾ, ਦੰਦ 8000 ਡਾਲਰ ਦਾ, ਮੰਨ ਲਾ ਕਿ ਇਹ ਬਾਈ ਇਹ ਇੱਕ ਦੰਦ 5 ਲੱਖ ਦਾ ਲੱਗਿਆ ਜੇ ਮੋਟੇ ਤੌਰ ਤੇ ਕਹਾਂ, ਤੇ ਆਪਣੇ 2000 ਦਾ ਕੈਪ ਚੜਾ ਕੇ ਵਿੱਚ ਡਾਕਟਰ ਨੂੰ ਗਾਲਾਂ ਕੱਢੀਆਂ ਨੇ, ਪੈਸੇ ਵੱਧ ਲੱਗੇ ਹਨਾ।
ਹਾਂ, ਬਾਕੀ ਮੁੱਕ ਦੀ ਗੱਲ ਇਹ, ਮੈਨੂੰ ਤਾਂ ਕੈਨੇਡਾ ਮਹਿੰਗਾ ਹੀ ਪਿਆ, ਮੈਨੂੰ ਲੱਗਦਾ ਨਹੀਂ ਮੈਂ ਫੁੱਲ ਆਈ ਜਾਊਂਗਾ ਜਿਵੇਂ ਆਇਆ ਸੀਗਾ, ਪੇਟੀ 'ਚ ਹੀ ਜਾਊਂਗਾ ਅੰਗਾ ਬੰਗਾ ਦਾ।
ਨਹੀਂ ਨਹੀਂ ਨਹੀਂ, ਇਹ ਤਾਂ ਨਹੀਂ, ਤਾਂ ਰੱਬ ਤੁਹਾਨੂੰ ਕਰੇ।
ਹਾਂ,
ਮੇਨ ਮੁੱਦਾ ਕੀ ਹੈ ਵੀ ਜਿਹੜਾ ਹਰ ਚੀਜ਼ ਦਾ ਚੰਗਾ ਇੱਥੇ, ਮੰਨ ਲਾ ਲਿਵਿੰਗ ਸਟੈਂਡਰਡ ਠੀਕ ਹੈ, ਐਨਵਾਇਰਮੈਂਟ ਬਹੁਤ ਵਧੀਆ ਹੈ ਨਾ, ਹੈਲਥ ਵਾਲਾ ਬਹੁਤ ਔਖਾ ਕੰਮ ਹੈ।
ਹੂੰ ਸਾਰਾ ਕੁਝ ਵਧੀਆ ਵਾ, ਕੱਲਾ ਹੈਲਥ ਵਾਲਾ ਸਿਸਟਮ ਮਾੜਾ ਵਾ ਯਾਰ। ਇਹ ਇਹਨਾਂ ਨੂੰ ਚਾਹੀਦਾ ਗਵਰਨਮੈਂਟ ਨੂੰ ਹਨਾ ਵੀ ਛੇਤੀ ਤੋਂ ਛੇਤੀ ਕੀਤਾ ਜਾਵੇ।
ਉਹ ਯਾਰ ਸਾਡੇ ਪਿੰਡ, ਜਿਵੇਂ ਸਾਡੇ ਪਿੰਡ ਆਰਐਮਪੀ ਹੁੰਦੇ ਆਪਣੇ ਪਿੰਡ, ਜਿਵੇਂ ਤੇਰਾ ਪਿੰਡ ਲੋਪੋ ਬਾਈ ਬਹੁਤ ਵੱਡਾ ਹੈ ਨਾ, ਸਾਡਾ ਪਿੰਡ ਵੀ ਬਹੁਤ ਵੱਡਾ, 8 8 10 10 ਡਾਕਟਰ ਨਹੀਂ ਬਿਠਾਉਂਦੇ, ਦੁਕਾਨਾਂ ਨਹੀਂ ਖੋਲੀ ਹਨਾ, ਹੱਥ ਨੇ ਸਾਰਾ ਘੱਟੋ ਘੱਟ ਅੱਧਾ ਪਿੰਡ ਗੋਲੀਆਂ ਲੈ ਕੇ ਆਉਂਦਾ, ਇੱਥੇ ਹੈ ਨਹੀਂ ਉਹ ਆਰਐਮਪੀ ਡਾਕਟਰ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ। ਕੁਛ ਨਹੀਂ, ਤੈਨੂੰ ਉਹ ਕਹਿੰਦੇ ਆਹ ਲਈ ਚੱਲ, 2-2 ਘੰਟੇ ਉਹਦਾ ਐਡ ਵੱਲ ਲਈ ਚੱਲ, ਟੈਨਰ ਲਈ ਚੱਲ ਬਸ।
ਹੋਰ ਕੁਝ ਨਹੀਂ ਹੈਗਾ, ਕੋਈ ਨਹੀਂ ਗਾ।
ਹੋਰ ਹੈ ਨਹੀਂ। ਸੋ ਬਈ ਪਿੰਡਾਂ ਵਾਲੇ ਡਾਕਟਰਾਂ ਦਾ ਵੀ ਧੰਨਵਾਦ ਕਰਿਆ ਕਰੋ, ਉੱਥੇ ਜੋ ਮਰਜ਼ੀ ਹੈ ਹੱਥ ਨੂੰ ਮੈਨੂੰ ਲੱਗਦਾ ਕਈ ਬੁੜੀਆਂ ਜਾਂ ਕਈ ਬਜ਼ੁਰਗ ਤਾਂ ਇਹ ਹੁੰਦੇ ਜਿਨ੍ਹਾਂ ਨੇ ਪੱਕਾ ਹੀ ਜਾਣਾ ਹੁੰਦਾ ਡਾਕਟਰ ਕੋਲੇ, ਹੈਨਾ, ਪਿੰਡਾਂ 'ਚ, ਤੇ ਇੱਥੇ ਮੰਨ ਲਓ ਉਹ ਸਿਸਟਮ ਹੈ ਨਹੀਂਗਾ ਬਾਈ। ਸੋ ਬਚਾਅ 'ਚ ਹੀ ਬਚਾਅ, ਜੇਕਰ ਟੁੱਟ ਗਿਆ ਇੱਥੇ ਕੋਈ ਮੰਨ ਲਾ ਮੁੜ ਕੇ ਦੇਖ ਲਓ, ਘੱਟੋ ਘੱਟ ਮਹੀਨਾ 2 ਮਹੀਨਿਆਂ ਵਾਲਾ ਕੰਮ ਨਿਬੜ ਜਾਣਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਆਸ ਕਰਦੇ ਤੁਹਾਨੂੰ ਇਹ ਵੀਡੀਓ ਤੋਂ ਇਨਫੋਰਮੇਸ਼ਨ ਮਿਲੀ ਹੈ ਵੀ ਕੈਨੇਡਾ ਦਾ ਹੈਲਥ ਸਿਸਟਮ ਸੱਚੀ ਜਿਹੜਾ ਹੈਗਾ ਇੰਨਾ ਵਧੀਆ ਨਹੀਂ ਆ।